ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਉੱਠ ਕੇ ਆਪਾਂ ਕਰਾਂਗੇ ਨਹਾ ਧੋ ਕੇ ਪਾਠ। ਲਓ ਜੀ, ਇੱਥੇ ਮੈਂ ਕਰ ਰਹੀ ਹਾਂ ਪਾਠ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਲਓ ਜੀ, ਉਸ ਤੋਂ ਬਾਅਦ ਮੈਂ ਕਿਚਨ 'ਚ ਆ ਜਾਂਦੀ ਹੁੰਦੀ ਹਾਂ। ਇੱਥੇ ਮੈਂ ਕਿਚਨ 'ਚ ਧਰ ਲਈ ਸੀ ਦਾਲ ਤੇ ਲੱਗ ਗਈ ਸੀ ਰੋਟੀ, ਕਿਉਂਕਿ ਆਪਣੇ ਹਸਬੈਂਡ ਨੇ ਵੀ ਜਾਣਾ ਹੁੰਦਾ ਜੌਬ 'ਤੇ ਤੇ ਆਪਣਾ ਬੇਬੀ ਵੀ ਛੋਟਾ, ਉਹਨੂੰ ਵੀ ਆਪਾਂ ਸਕੂਲ ਲਾਇਆ, ਸੋ ਉਹਨੇ ਵੀ ਜਾਣਾ ਹੁੰਦਾ। ਸੋ ਆਪਾਂ ਟਿਫਨ ਰੈਡੀ ਕਰਨੇ ਹੁੰਦੇ ਆ। ਸੋ ਆਪਾਂ ਨੂੰ ਫਿਰ ਬਸ ਨਹਾ ਧੋ ਕੇ ਪਾਠ ਪੂਜਾ ਕਰਕੇ ਉਹ ਤੋਂ ਬਾਅਦ ਨਾਲ ਦੇ ਨਾਲ ਕਿਚਨ 'ਚ ਆਉਣਾ ਪੈਂਦਾ। ਕਿਚਨ ਦੇ ਕੰਮ ਨਿਬੇੜ ਕੇ ਸਭ ਤੋਂ ਪਹਿਲੀ ਰੋਟੀ ਮੈਂ ਗਾਉਂ ਦੇ ਲਈ ਬਣਾਉਂਦੀ ਹੁੰਦੀ, ਗਾਉਂ ਨੂੰ ਚਰਾਉਣ ਦੇ ਲਈ। ਇੱਥੇ ਗਾਂ ਨੂੰ ਦੇ ਰਹੀ ਹਾਂ ਰੋਟੀ ਮੈਂ। ਦੂਜੀ ਰੋਟੀ ਮੈਂ ਡੋਗੀ ਲਈ ਬਣਾਉਂਦੀ ਹਾਂ, ਜਿਹੜੀ ਕਿ ਬੂਹੇ ਦੇ ਕੋਲ ਮੈਂ ਕੁੰਡਾ ਧਰਿਆ, ਉਹਦੇ ਵਿੱਚ ਪਾ ਕੇ ਆ ਜਾਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਜਿਹੜੀਆਂ ਬਾਕੀ ਘਰ ਦੀ ਰੋਟੀ ਵਗੈਰਾ, ਟਿਫਨ ਵਗੈਰਾ, ਉਹ ਸਾਰਾ ਤਿਆਰ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਦੋ ਰੋਟੀਆਂ ਪਕਾਉਂਦੀ ਹੁੰਦੀ ਹਾਂ। ਚਲੋ ਜੀ, ਇੱਥੇ ਬਸ ਮੈਂ ਚੱਲੀ ਸੀ ਬਾਹਰ ਨੂੰ ਪਾਉਣ ਡੋਗੀ ਨੂੰ ਰੋਟੀ, ਅਤੇ ਇਸ ਤੋਂ ਬਾਅਦ ਦੂਜੇ ਕੰਮਾਂ ਵੱਲ ਹੋ ਜਾਈਦਾ। ਜਦੋਂ ਕਿਚਨ ਦੇ ਨਿਬੜ ਜਾਂਦੇ, ਫਿਰ ਬੇਟੇ ਦਾ ਵੀ ਜੂੜਾ ਵਗੈਰਾ ਕਰਨਾ ਹੁੰਦਾ, ਕਿਉਂਕਿ ਬੇਟੇ ਦਾ ਵੀ ਆਪਾਂ ਜੂੜਾ ਰੱਖਿਆ, ਫਿਰ ਉਹ ਤੋਂ ਬਾਅਦ ਉਹ ਵੀ ਕੰਮ ਕਰਨੇ ਹੁੰਦੇ ਆ। ਬਸ ਇਹ ਕੰਮ ਕਿਚਨ ਦਾ ਨਿਬੇੜ ਕੇ ਇੱਥੇ ਆ ਗਈ ਸੀ, ਮੈਂ ਬੋਕਰ ਲਾਉਣ ਲੱਗ ਗਈ ਸੀ। ਹੁਣ ਮੈਂ ਮਾਰੂੰਗੀ ਬੋਕਰ ਅਤੇ ਉਹ ਤੋਂ ਬਾਅਦ ਜਪਜੋਤ ਵੱਲ ਹੋਣਾ ਪਊਗਾ ਨਾਲ ਦੇ ਨਾਲ, ਕਿਉਂਕਿ ਉਹਨੇ ਸਕੂਲ ਜਾਣਾ ਹੁੰਦਾ, ਅੱਠ ਵਜੇ ਆਪਾਂ ਉਹਨੂੰ ਤੋਰਨਾ ਹੁੰਦਾ। ਸੋ ਉਹਦਾ ਜੂੜਾ ਵਗੈਰਾ ਕਰਨਾ, ਰੈਡੀ ਵਗੈਰਾ ਕਰਨਾ ਹੁੰਦਾ। ਦਵਾ ਦਵ ਮੈਂ ਲਾ ਲੂੰਗੀ ਬੋਕਰ। ਇੱਥੇ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਸਾਈਕਲ ਤੇ ਜਾ ਸਕਦਾ ਤੂੰ ਐਡੀ ਦੂਰ? ਲੇਟ ਕਰਾਏਗਾ ਪਾਪਾ ਨੂੰ। ਚੱਲ ਪੈਂਡਲ ਮਾਰ ਫਿਰ, ਪੈਂਡਲ ਮਾਰ, ਚੱਕ, ਚੱਲ ਤੁਰ ਫਿਰ ਅੱਗੇ, ਅੱਗੇ ਨੂੰ, ਅੱਗੇ ਨੂੰ ਤੋਰੋ, ਅੱਗੇ ਨੂੰ। ਗੁੱਡ ਬਾਏ ਬਣ ਜਾਓ। ਤੂੰ ਤੂੰ ਕੀ ਹੁੰਦਾ ਨਾ, ਆਪੇ ਤੋਰੋ। ਯੈਸ, ਗੁੱਡ ਬਾਏ ਬਣ ਜਾਓ। ਚਲੋ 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 ਚਲੋ, ਗੁੱਡ ਬਾਏ ਬਣੋ, ਆਪੇ ਮਾਰੋ ਤੁਸੀਂ। ਲਾਓ, ਜ਼ਿਆਦਾ ਨਾ ਭੇਜੋ। ਜ਼ੋਰ ਲਾਓ, ਜ਼ੋਰ ਲਾਓ ਪੈਰਾਂ ਨਾਲ ਜ਼ੋਰ। ਪਿਆਰ ਕਰੋ ਮੰਮਾ ਨੂੰ। ਕੌਣ ਕਰੂਗਾ ਪਿਆਰ ਮੰਮਾ ਨੂੰ? ਪਿਆਰ ਕੌਣ ਕਰੂਗਾ? ਮੈਂ। ਚਲੋ ਫਿਰ ਕਰੋ। Thank ਨਹੀਂ, ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ ਅੱਜ, ਆਵਾਜ਼ ਨਹੀਂ ਆਈ। ਕੱਟੀ ਕੱਟੀ, ਮੈਂ ਕਰੂੰਗਾ ਤੈਨੂੰ। ਵੇਖ ਕਿੰਨੀ ਆਵਾਜ਼ ਆਉਂਦੀ ਆ, ਕਿੰਨੀ। ਲਓ ਜੀ, ਕੰਮ ਧੰਦੇ ਨਿਬੇੜ ਕੇ ਆਪਾਂ ਆ ਗਏ ਸੀ ਤੇ ਅੱਜ ਮੈਂ ਨਹਾਤੀ ਨਹੀਂ ਹਜੇ ਤੇ ਮੈਨੂੰ ਲੱਗੀ ਸੀ ਭੁੱਖ ਤੇ ਟਾਈਮ ਹੋ ਗਿਆ ਸੀਗਾ ਪੌਣੇ ਕੁ ਨੌ ਵਜੇ ਦਾ। ਤੇ ਮੈਂ ਕਿਹਾ ਕਰਦੇ ਪਹਿਲਾਂ ਬ੍ਰੇਕਫਾਸਟ, ਤੇ ਬ੍ਰੇਕਫਾਸਟ ਵਿੱਚ ਹੈਗਾ ਪੋਹਾ ਤੇ ਪੋਹਾ ਖਾਵਾਂਗੇ। ਪੋਹਾ ਮੇਰਾ ਫੇਵਰੇਟ ਹੈ। ਤੁਸੀਂ ਕਹੋਗੇ ਬਹੁਤ ਬਣਾਉਂਦੀ ਪੋਹਾ, ਮੈਂ ਬਹੁਤ ਖਾਂਦੀ। ਲਓ ਜੀ, ਅੱਜ ਆਪਾਂ ਕਰਦੇ ਹਾਂ ਕੁਛ ਫੇਸ 'ਤੇ ਕਰਦੇ ਹਾਂ, ਜਿਵੇਂ ਡਲਨੈਸ ਜੀ ਜਿਹੜੀ ਇਹ ਚੱਕੀ ਜਾਵੇ, ਕਿਉਂਕਿ ਆਪਾਂ ਫੇਰ ਧਿਆਨ ਨਹੀਂ ਦਿੱਤਾ ਜਾਂਦਾ ਗਾ ਹੈ ਨਾ ਸਕਿਨ ਕੇਅਰ ਵੱਲ। ਅਤੇ ਇਹ ਤੋਂ ਬਾਅਦ ਆਪਾਂ ਜਬ ਜਬ ਲੈਂਦੇ ਹਾਂ। ਸੋ ਪਹਿਲਾਂ ਆਪਾਂ ਫੇਸ ਦਾ ਕਰਦੇ ਹਾਂ। ਕਰਨਾ ਕੀ ਹੈ, ਮੈਂ ਤੁਹਾਨੂੰ ਦੱਸੂੰਗੀ।
ਲਓ ਜੀ, ਤੁਹਾਨੂੰ ਵੀ ਦੱਸੂਗੀ ਮੈਂ ਕੀ ਕਰਦੀ ਹਾਂ ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਕਿੱਦਾਂ ਦਾ ਰਿਜ਼ਲਟ ਮਿਲਦਾ, ਨਾਲੇ ਪਤਾ ਲੱਗੂਗਾ ਆਪਾਂ ਨੂੰ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਐਲੋਵੀਰਾ। ਇਹ ਜਿਹਨੂੰ ਪੰਜਾਬੀ 'ਚ ਕਵਾਰ ਵੀ ਕਹਿੰਦੇ, ਇਹਨੂੰ ਐਲੋਵੀਰਾ ਵੀ ਕਹਿੰਦੇ ਤੇ ਕਵਾਰ ਵੀ ਕਹਿੰਦੇ। ਇਹਨੂੰ ਲਵਾਂਗੇ ਆਪਾਂ, ਛੋਟਾ ਜਿਹਾ ਪੀਸ ਲੈ ਲਾਂਗੇ ਆਪਾਂ। ਇਹ ਨਾ ਇਹ ਜਿਹੜਾ ਬੂਟਾ ਹੁੰਦਾ ਨਾ, ਇਹਦੇ ਬਹੁਤ ਫਾਇਦੇ ਨੇ ਐਲੋਵੀਰਾ ਦੇ, ਕਵਾਰ ਦੇ। ਇਹਦੇ ਫਾਇਦੇ ਬਹੁਤ ਨੇ ਹੈਗੇ, ਫੇਸ ਦੇ ਲਈ ਵੀ ਠੀਕ ਹੈ, ਇਹ ਵਾਲਾਂ ਦੇ ਲਈ ਵੀ, ਵਾਲਾਂ ਨੂੰ ਵੀ ਸਿਲਕੀ ਕਰਦਾ, ਵਾਲਾਂ 'ਤੇ ਯੂਜ਼ ਕਰੀਏ ਤਾਂ, ਤੇ ਫੇਸ ਤਾਂ ਬਿਲਕੁਲ ਹੀ ਗਲੋ ਕਰਦਾ ਇਹਦੇ ਤੇ। ਵੇਖੋ, ਇਹ ਜਿਹੜਾ ਬੂਟਾ ਨੇ ਇੱਕ ਪੀਸ ਲਾਈਦਾ ਜਦੋਂ, ਤੇ ਆਪੇ ਨਾਲ ਹੋਰ ਬਣਾਉਂਦਾ ਜਾਂਦਾ। ਦਿਖਾਉਂਦੇ ਤੁਹਾਨੂੰ, ਜਿਵੇਂ ਆਹ ਵੇਖੋ, ਸਾਈਡਾਂ 'ਤੇ ਆਪਦੇ ਹੋਰ ਬਣਾਉਂਦਾ ਜਾਂਦਾ ਨਾ। ਇੱਕ ਇੱਕ ਲਾਉਣ ਦੀ ਦੇਰ ਹੁੰਦੀ ਤੇ ਇਹ ਆਪੇ ਬੂਟੇ ਕੱਢਦਾ ਜਾਂਦਾ। ਇਹ ਤੋਂ ਬਾਅਦ ਜਿਵੇਂ ਇਹਨੂੰ ਇੱਕ ਨੂੰ ਇਹਦੇ 'ਚ ਰੱਖ ਲਓ, ਬਾਕੀਆਂ ਨੂੰ ਕੱਢ ਕੇ ਜਿਵੇਂ ਖੁੱਲ੍ਹੀ ਥਾਂ 'ਤੇ ਲਾ ਲਓ ਤੇ ਵਾਧੂ ਤਿਆਰ ਹੋ ਜਾਂਦਾ, ਨਾਲ ਨਾਲ ਹੋ ਹੋ ਕੇ ਜੜ੍ਹਾਂ ਤੋਂ ਵਾਧੂ ਤਿਆਰ ਹੋ ਜਾਂਦਾ। ਤੇ ਇਹਦੇ ਬਹੁਤ ਫਾਇਦੇ ਨੇ ਐਲੋਵੇਰਾ ਦੇ। ਇਹ ਤਾਂ ਹਰੇਕ ਘਰ ਦੇ ਵਿੱਚ ਹੋਣਾ ਚਾਹੀਦਾ ਐਲੋਵੇਰਾ, ਜਿਨ੍ਹਾਂ ਦੇ ਨਹੀਂ ਹੈਗਾ ਉਹ ਲਾ ਲਓ, ਬਹੁਤ ਹੀ ਫਾਇਦੇਮੰਦ ਹੈਗਾ ਇਹ। ਤੇ ਹੁਣ ਆਪਾਂ ਇਹਦਾ ਕਰਦੇ ਹਾਂ ਅੱਜ ਥੋੜ੍ਹਾ ਜਿਹਾ ਯੂਜ਼ ਕਰੀਏ, ਕਿਉਂਕਿ ਬਹੁਤ ਖੜਾ ਇਹਦਾ ਟੇਢਾ ਹੋਇਆ ਪਿਆ, ਇਹਨੂੰ ਮੈਂ ਵੀ ਸੈੱਟ ਕਰੂੰਗੀ। ਤੇ ਹੁਣ ਆਪਾਂ ਜਿਹੜਾ ਇਹਦਾ ਮੇਨ ਕੰਮ ਆ ਜਿਹੜਾ ਕਰਨ ਲੱਗੀ ਸੀ ਉਹਦੇ ਬਾਰੇ ਕਰ ਗੱਲ ਕਰਦੇ ਹਾਂ। ਤੇ ਹੁਣ ਆਪਾਂ ਲੈਂਦੇ ਹਾਂ ਇਹਦਾ ਇੱਕ ਟੁਕੜਾ ਲੈ ਲੈਂਦੇ ਹਾਂ। ਲਓ ਜੀ, ਲਓ ਜੀ, ਆਹ ਲੈ ਲਿਆ ਆਪਾਂ ਇੱਕ ਇਹਦਾ ਪੀਸ। ਹੁਣ ਇਹਦਾ ਆਪਾਂ ਕੀ ਯੂਜ਼ ਕਰਾਂਗੇ ਉਹ ਤੁਹਾਨੂੰ ਦੱਸਦੇ ਹਾਂ। ਸੁਣਨ 'ਚ ਹੀ ਆਇਆ, ਰਿਜ਼ਲਟ ਬਹੁਤ ਅੱਛੇ ਮਿਲਦੇ ਨੇ। ਮੈਂ ਕਿਹਾ ਚਲੋ ਆਪਾਂ ਵੀ ਟਰਾਈ ਕਰੀਏ ਨਾ, ਦੇਖਿਆ ਸੀਗਾ ਬਹੁਤ ਜਗ੍ਹਾ। ਚਲੋ ਜੀ, ਆਪਾਂ ਵੀ ਮੈਂ ਕਿਹਾ ਟਰਾਈ ਕਰਕੇ ਦੇਖਦੇ ਹਾਂ ਆਪਾਂ। ਚਲੋ ਇੱਥੇ ਹੀ ਕਰ ਲਾਂਗੇ ਨਾ। ਚਲੋ ਇਹ ਹੁਣ ਆਪਾਂ ਕੀ ਕਰਾਂਗੇ ਨਾ, ਸੌਰੀ, ਇਹਨੂੰ ਨਾ ਛਿੱਲ ਲੈਂਦੇ ਹਾਂ, ਸਾਈਡ ਵਾਲੀ ਚੀਜ਼ ਕੱਟ ਲੈਂਦੇ ਹਾਂ ਇੱਕ ਵਾਰੀ, ਤੇ ਇਹਨੂੰ ਛਿੱਲ ਲੈਂਦੇ ਹਾਂ। ਇਹਦੇ ਬਹੁਤ ਫਾਇਦੇ ਨੇ। ਇਹ ਇਹਦਾ ਇੱਕ ਮੰਨ ਕੇ ਚਲੋ ਇਹਦਾ ਜੂਸ ਵੀ ਪੀ ਸਕਦੇ ਹੋ ਤੁਸੀਂ ਮਿਕਸੀ ਗ੍ਰਾਈਂਡਰ ਦੇ ਵਿੱਚ ਇਹਨੂੰ ਕਰਕੇ ਨਾ, ਇਹਦਾ ਜੂਸ ਵੀ ਬਹੁਤ ਫਾਇਦਾ, ਖੂਨ ਨੂੰ ਸਾਫ਼ ਕਰਦਾ ਇਹਦਾ ਜੂਸ। ਤੇ ਘਰੇ ਵੀ ਤਿਆਰ ਕਰ ਸਕਦੇ, ਰੈਡੀਮੇਡ ਤਾਂ ਮਿਲਦਾ ਹੀ ਮਿਲਦਾ ਬੋਤਲਾਂ 'ਚ, ਘਰੇ ਵੀ ਆਪਾਂ ਰੈਡੀਮੇਡ ਮਿਕਸੀ ਜਾਰ ਦੇ ਵਿੱਚ ਇਹਨੂੰ ਜੈਲ ਆ ਜਿਹੜੀ ਆ ਹੈ ਨਾ, ਇਹ ਜੈਲ ਯੂਜ਼ ਕਰਨੀ ਇਸ ਟਾਈਮ ਆਪਾਂ। ਤੇ ਇਹਦਾ ਮਤਲਬ ਇਹਨੂੰ ਆ ਸਾਰੇ ਕੱਢ ਕੇ ਹੈ ਨਾ, ਛਿੱਲ ਕੇ ਤੇ ਇਹਦੇ ਵਿੱਚੋਂ ਕੱਢ ਕੇ ਇਹਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਤੁਸੀਂ ਇਹਨੂੰ ਮਤਲਬ ਵਧੀਆ ਇਹਦਾ ਬਣਾ ਕੇ ਪੀ ਸਕਦੇ ਹੋ। ਇੱਕ ਚਮਚਾ ਜਿਵੇਂ ਸੁਬਾਹ ਲੈ ਲਓ ਤੁਸੀਂ ਖਾਲੀ ਪੇਟ, ਬਹੁਤ ਫਾਇਦੇ ਕਰਦਾ। ਤੇ ਫੇਸ ਲਈ ਤਾਂ ਚੰਗਾ ਹੀ ਹੈ। ਜਿਵੇਂ ਇਹਦੀ ਜੈਲ ਜੀ ਆ, ਇਹ ਵਾਲਾਂ ਦੇ ਵਿੱਚ ਲਗਾਓ ਤੇ ਅੱਜ ਵਾਲ ਸਿਲਕੀ ਆ, ਫਰੀਜ਼ੀ ਹੋਏ ਪਏ ਨਾ ਜਿਵੇਂ, ਇਹ ਸਾਰੇ ਸਿਲਕੀ ਹੋ ਜਾਣਗੇ। ਮੇਰਾ ਟਾਈਮ ਨਹੀਂ ਲੱਗਦਾ, ਨਹੀਂ ਆਪਣੇ ਘਰੇ ਤਾਂ ਬਹੁਤ ਐਲੋਵੇਰਾ ਲੱਗੀ ਹੋਈ ਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਆਪਣੇ ਹੈ ਨਾ ਧਿਆਨ ਆਪਦੇ ਵੱਲ ਵੀ ਧਿਆਨ ਦੇਈਏ। ਸੋ ਟਰਾ ਸਟਾਰਟ ਕਰਾਂਗੇ ਆਪਾਂ ਆਪਦੇ ਰੂਟੀਨ ਦੇ ਵਿੱਚੋਂ ਟਾਈਮ ਕੱਢ ਕੇ ਆਪਾਂ ਇੱਦਾਂ ਦੇ ਆਪਣੇ ਜਿਹੜੇ ਦੇਸੀ ਨੁਕਤੇ ਆਪਾਂ ਕਰ ਸਕੀਏ ਘਰ ਹੀ। ਚਲੋ ਜੀ, ਹੁਣ ਆਪਾਂ ਜਿਹੜਾ ਇਹ ਨੁਕਤੇ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਕੀ ਕਰਾਂਗੇ। ਹੁਣ ਆਪਾਂ ਜਿਹੜੀ ਇਹਦਾ ਉੱਪਰਲਾ ਹਿੱਸਾ ਛਿੱਲੇ, ਸਾਈਡਾਂ ਛਿੱਲਿਆ, ਹੁਣ ਆਪਾਂ ਇਹਦੇ ਉੱਤੇ ਕੀ ਯੂਜ਼ ਕਰਾਂਗੇ ਦੱਸਦੇ ਤੁਹਾਨੂੰ।
ਲਓ ਜੀ, ਇਹਦੇ ਉੱਤੇ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ। ਦੇਖੋ, ਹਲਦੀ ਪਾ ਲਈ ਨਾ। ਹੁਣ ਆਪਾਂ ਕੀ ਕਰਾਂਗੇ, ਹੁਣ ਇਹਦੀ ਮਸਾਜ ਕਰਾਂਗੇ। ਟਾਈਮ ਦੇਖਦੇ ਹਾਂ ਇੱਕ ਮਿੰਟ ਮੈਂ, ਦਸ ਵੱਜ ਗਏ ਪੂਰੇ, ਦਸ ਮਿੰਟ ਮਸਾਜ ਕਰਾਂਗੇ। ਬਹੁਤ ਫਾਇਦਾ ਐਲੋਵੀਰਾ ਦਾ, ਬਹੁਤ ਫਾਇਦਾ। ਆਪਾਂ ਆਪਾਂ ਯੂਜ਼ ਨਹੀਂ ਕਰਦੇ, ਬਟ ਇਹਦੇ ਪੂਰੇ ਫਾਇਦੇ ਬਹੁਤ ਨੇ। ਟਾਈਮ ਟੂ ਟਾਈਮ ਕੱਢ ਕੇ ਨਾ ਬੰਦੇ ਨੂੰ ਯੂਜ਼ ਕਰਨੀ ਚਾਹੀਦੀ ਹੈ ਚੀਜ਼। ਇਹਦੇ ਫਾਇਦੇ ਤਾਂ ਬਹੁਤ ਜ਼ਿਆਦਾ ਨੇ ਇਹਦੇ। ਹੁਣ ਮੈਨੂੰ ਲੱਗੇ ਨੂੰ ਤਾਂ ਹੁਣ ਸਾਲ ਹੀ ਹੋ ਗਿਆ, ਇੱਕ ਅੱਧੀ ਵਾਰ ਯੂਜ਼ ਕੀਤਾ ਮੈਂ ਤਾਂ ਮੈਨੂੰ ਲੱਗਦਾ। ਬਸ ਇਸੇ ਤਰ੍ਹਾਂ ਇਹਦੀ ਮਸਾਜ ਕਰੀ ਚਲੋ, ਕਮ ਸੇ ਕਮ ਦਸ ਕੁ ਮਿੰਟ ਕਰ ਲਓ। ਆਫਟਰ ਆਪਾਂ ਦਾ ਰਿਜ਼ਲਟ ਦੇਖਾਂਗੇ ਕਿੱਦਾਂ ਨਿਕਲਦਾ। ਜੇ ਰਿਜ਼ਲਟ ਵਧੀਆ ਰਿਹਾ ਤੁਹਾਡੇ ਨੂੰ ਦੱਸਾਂਗੇ ਤੇ ਤੁਸੀਂ ਵੀ ਟਰਾਈ ਕਰੋ ਜੀ ਫਿਰ। ਬਸ ਹਲਕੀ ਹਲਕੀ ਮਸਾਜ ਹੀ ਕਰੀ ਜਾਣੀ ਆਪਾਂ ਇਹਦੀ।
ਥੋੜੀ ਇੱਧਰ।
ਹਾਂਜੀ।
ਡੱਬਾ।
ਕਾਹਦਾ?
ਸਰਫ ਵਾਲਾ।
ਹਾਂ ਪਿਆ। ਲਓ ਜੀ, ਬਸ ਇਸੇ ਤਰ੍ਹਾਂ ਤੁਸੀਂ ਮਸਾਜ ਕਰੀ ਜਾਣੀ ਹੈ। ਰਿਜ਼ਲਟ ਆਪਾਂ ਨੂੰ ਪਤਾ ਲੱਗ ਲੱਗ ਜੂਗਾ। ਇਹ ਨਹੀਂ ਆਪਾਂ ਕਹੀਏ ਆਪਾਂ ਪਹਿਲੀ ਵਾਰ ਯੂਜ਼ ਇੱਕ ਵਾਰ ਯੂਜ਼ ਕੀਤਾ ਤਾਂ ਆਪਾਂ ਕਹੀਏ ਰਿਜ਼ਲਟ ਆਇਆ ਨਹੀਂ, ਹੈ ਨਾ। ਕਮ ਸੇ ਕਮ ਇਹਨੂੰ ਦੋ ਤਿੰਨ ਵਾਰੀ ਯੂਜ਼ ਕਰੋ, ਹਫਤੇ 'ਚ ਦੋ ਦੋ ਦਿਨ ਤਾਂ ਕਰੋ ਕਮ ਸੇ ਕਮ ਯੂਜ਼, ਫੇਰ ਹੀ ਰਿਜ਼ਲਟ ਆਊਗਾ ਨਾ। ਸੋ ਮੈਂ ਵੀ ਸੋਚਿਆ ਅੱਜ ਟਰਾਈ ਕਰ ਹੀ ਲਾਂ। ਮੈਂ ਵੀ ਟਾਈਮ ਜਿਹਾ ਪਿਆ ਸੀ, ਬੇਟੇ ਨੂੰ ਲੈਣ ਜਾਣਾ ਸੀ, ਮੈਂ ਕਿਹਾ ਟਾਈਮ ਨੂੰ ਵੇਸਟ ਕਿਉਂ ਕਰਨਾ। ਸੋ ਆਪਾਂ ਟਾਈਮ ਦੀ ਬੱਚਤ ਕਰਦੇ ਆ ਤੇ ਆਪਾਂ ਜਿਹੜਾ ਆਪਦਾ ਰੂਟੀਨ ਆ, ਇਹੀ ਟਾਈਮ ਜਿਹਾ ਮਿਲਿਆ ਸੀ ਮੈਨੂੰ। ਮੈਂ ਕਿਹਾ ਵੀਹ ਕੁ ਮਿੰਟ ਆਪਣੇ ਕੋਲ ਹੈਗੇ ਆ, ਵੀਹ ਕੁ ਮਿੰਟਾਂ ਦੇ ਵਿੱਚ ਇਹੋ ਜਿਹਾ ਨੁਕਤਾ ਹੋ ਸਕਦਾ ਜਿਹੜਾ ਜਲਦੀ ਵਾਲਾ। ਸੋ ਇਸੇ ਕਰਕੇ ਮੈਂ ਦੇਖਦੇ ਆਪਾਂ, ਪੰਜ ਮਿੰਟ ਮਸਾਜ ਕਰ ਲਓ ਭਾਵੇਂ। ਦਸ ਵੱਜ ਕੇ ਤਿੰਨ ਮਿੰਟ ਹੋ ਗਏ, ਪੰਜ ਮਿੰਟ ਮਸਾਜ ਕਰਾਂਗੇ ਤੇ ਪੂਰੀ। ਇੱਕ ਪ੍ਰਕਾਰ ਦਾ ਮਾਸਕ ਹੀ ਹੋ ਗਿਆ, ਮਾਸਕ ਹੀ ਹੋ ਗਿਆ ਫੇਸ ਦੇ ਲਈ। ਸੋ ਆਪਾਂ ਇਹਨੂੰ ਥੋੜ੍ਹੀ ਜਿਹੀ ਜੈਲ ਇਹਨੂੰ ਖੁਰਦਰਾ ਜਿਹੀ ਕਰਿਓ ਕੈਂਚ ਇਹਦੇ ਨਾਲ। ਨਾਲਾਂ ਜਿਹੀਆਂ ਹੁੰਦੀਆਂ ਉਹ ਤਾਂ। ਮੈਂ ਤਾਂ ਕਿਚਨ 'ਚ ਹੀ ਖੜ੍ਹ ਗਈ ਸੀ, ਅੰਦਰ ਗਈ ਨਹੀਂ ਮੈਂ। ਇੱਥੋਂ ਕਿਚਨ 'ਚੋਂ ਲਈ ਸੀ ਨਾ ਹਲਦੀ, ਮੈਂ ਇੱਥੇ ਹੀ ਖੜ੍ਹ ਗਈ ਕੈਮਰਾ ਲਾ ਕੇ। ਮੈਂ ਕਿਹਾ ਚੱਲ ਧੁੱਪ ਵੀ ਕਰੜੀ ਨਿਕਲ ਆਈ ਹੈ ਹੁਣ। ਬੇਟੇ ਨੂੰ ਵੀ ਲੈਣ ਜਾਣਾ ਆਪਾਂ, ਥੋੜ੍ਹਾ ਜਿਹਾ ਆਪਣਾ ਗਰੋਸਰੀ ਦੀ ਸ਼ੋਪਿੰਗ ਵੀ ਕਰਕੇ ਆਉਣੀ ਅੱਜ। ਪੰਜ ਮਿੰਟ ਕਰਾਂਗੇ ਆਪਾਂ ਪੂਰੀ ਮਸਾਜ। ਮੈਂ ਇਹਨੂੰ ਕੀ ਕਰ ਰਹੀ ਹਾਂ, ਨਾਲ ਦੀ ਨਾਲ ਜਿਹੜੀ ਇਹਦੀ ਫੁੱਲ ਜੈਲ ਆ ਉਤਾਰ ਰਹੀ ਹਾਂ। ਇਹ ਜਿਹੜਾ ਸਾਰਾ ਖਾਲੀ ਹੋ ਜਾਊਗਾ, ਸਾਰੀ ਜੈਲ ਜਿਹੜੀ ਉੱਪਰ ਲਾ ਰਹੀ ਹਾਂ ਮੈਂ ਤਾਂ ਮਸਾਜ ਕਰ ਰਹੀ ਹਾਂ ਪੂਰੀ ਜੈਲ ਦੀ। ਟਾਈਮ ਦੇਖਦੇ ਹਾਂ ਜੀ ਆਪਾਂ, ਇੱਕ ਮਿੰਟ ਰਹਿੰਦਾ ਜੇ, ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲੈਂਦੇ ਹਾਂ। ਵਾਸ਼ ਕਰਕੇ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਕਿੱਦਾਂ ਦਾ ਨਿਕਲਿਆ ਨਾ, ਕੀ ਰਿਜ਼ਲਟ ਨਿਕਲਿਆ ਆਪਣਾ। ਐਲੋਵੀਰਾ ਦੇ ਬਹੁਤ ਫਾਇਦੇ ਨੇ। ਦੇਖੀਏ, ਲਓ ਜੀ, ਪੰਜ ਮਿੰਟ ਹੋ ਗਏ, ਹੁਣ ਆਪਾਂ ਫੇਸ ਵਾਸ਼ ਕਰਕੇ ਤੇ ਰਿਜ਼ਲਟ ਦੇਖਦੇ ਹਾਂ। ਚਲੋ ਫੇਸ ਵਾਸ਼ ਕਰਦੇ ਆਪਾਂ, ਫੇਰ ਹੀ ਪਤਾ ਲੱਗੂਗਾ ਰਿਜ਼ਲਟ ਦਾ ਵੀ। ਲਓ ਜੀ, ਆਪਾਂ ਫੇਸ ਵਾਸ਼ ਕਰਦੇ ਇੱਥੇ ਵਾਸ਼ ਬੇਸਿਨ ਤੇ। Keep quiet. ਲਓ ਜੀ, ਫੇਸ ਵਾਸ਼ ਕਰਦੇ ਆਪਾਂ।
ਹੱਥਾਂ ਨੂੰ ਨਾ ਹਲਦੀ ਜਿਹੀ ਲੱਗੀ ਹੋਈ ਹੈ, ਪਹਿਲਾਂ ਇਹਨੂੰ ਵਾਸ਼ ਕਰਦੇ, ਫਿਰ ਦੁਬਾਰਾ ਧੋ ਲਾ। ਹਲਦੀ ਦੀ ਮੈਂ ਕਿਹਾ ਬਹੁਤ। ਲਓ ਜੀ, ਆਪਾਂ ਕਰ ਲਿਆ ਫੇਸ ਵਾਸ਼ ਤੇ ਰਿਜ਼ਲਟ ਦੇਖਦੇ ਹਾਂ ਆਪਾਂ। ਇੱਕ ਮਿੰਟ। ਲਓ ਜੀ, ਰਿਜ਼ਲਟ ਤੁਹਾਡੇ ਸਾਹਮਣੇ ਹੈ, ਚੈੱਕ ਕਰੋ। ਚਮਕ ਜੀ ਚਮਕ ਜੀ ਆ ਗਈ ਜਿਵੇਂ ਹਨਾ ਫੇਸ ਦੇ ਉੱਤੇ, ਦੇਖੋ ਚਮਕ ਜੀ ਚਮਕ ਜੀ ਹੋ ਗਈ। ਆਹ ਤਾਂ ਹਲਦੀ ਲੱਗ ਗਈ, ਚਲ ਕੋਈ ਨਹੀਂ, ਕੱਪੜੇ ਚੇਂਜ ਆਪਾਂ ਕਰਨੇ ਆ। ਫਰਕ ਤਾਂ ਲੱਗਦਾ ਹੈ। ਲਓ ਚੈੱਕ ਕਰੋ ਰਿਜ਼ਲਟ, ਫਰਕ ਤਾਂ ਲੱਗਦਾ, ਗਲੋਇੰਗ ਜੀ ਲੱਗਣ ਲੱਗ ਗਈ ਸਕਿਨ ਜੀ। ਹੁੰਨੇ ਆਪਾਂ ਹੁਣ ਰੈਡੀ, ਕਿਉਂਕਿ ਆਪਾਂ ਲੈ ਕੇ ਆਉਣਾ ਬੇਟੇ ਨੂੰ। ਤੇ ਮੈਨੂੰ ਤਾਂ ਫਰਕ ਲੱਗਦਾ ਪਿਆ, ਮੈਂ ਕਹਾਂ ਕਿ ਮੈਨੂੰ ਤਾਂ ਅੱਗੇ ਨਾਲੋਂ ਫਰਕ ਲੱਗੀ ਜਾਂਦਾ ਮੇਰੇ ਫੇਸ ਦਾ। ਤੇ ਬਾਕੀ ਰਿਜ਼ਲਟ ਆਪਾਂ ਇੱਕ ਵਾਰ 'ਚ ਆਪਾਂ ਕਦੇ ਵੀ ਕੋਈ ਵੀ ਚੀਜ਼ ਆਪਾਂ ਇੱਕ ਵਾਰ ਲਾਉਣ ਨਾਲ ਰਿਜ਼ਲਟ ਨਹੀਂ ਆਉਂਦਾ ਹੁੰਦਾ ਇੰਨਾ, ਹਲਕਾ ਫੁਲਕਾ ਚਲੋ ਪਤਾ ਜਿਹਾ ਲੱਗ ਜਾਂਦਾ ਹੁੰਦਾ। ਅਦਰਵਾਈਜ਼ ਚੀਜ਼ ਨੂੰ ਕਮ ਸੇ ਕਮ ਤਿੰਨ ਤੋਂ ਚਾਰ ਵਾਰੀ ਯੂਜ਼ ਕਰਨ ਤੋਂ ਬਾਅਦ ਰਿਜ਼ਲਟ ਜਿਹੜਾ ਸਹੀ ਆਉਂਦਾ ਹੁੰਦਾ। ਹਲਕਾ ਫੁਲਕਾ ਜਿਹੜਾ ਦਿਖ ਰਿਹਾ ਉਹ ਮੈਨੂੰ ਦੇਖ ਹੀ ਰਿਹਾ ਮੈਨੂੰ ਮੇਰੇ ਫੇਸ 'ਤੇ। ਚਲੋ ਜੀ, ਮਿਲਦੇ ਹਾਂ ਰੈਡੀ ਹੋ ਕੇ, ਆਪਾਂ ਜਾਂਦੇ ਹਾਂ ਜਪ ਤੋਂ ਬੇਟੇ ਨੂੰ ਲੈਣ ਤੇ ਉਸ ਤੋਂ ਬਾਅਦ ਆ ਕੇ ਮਿਲਾਂਗੇ ਤੁਹਾਨੂੰ। ਲੂਣ ਵਿੱਚ ਪਾਇਆ ਪਾਇਆ ਪੁੱਤ, ਲੂਣ ਪਾਇਆ ਵਿੱਚ ਪਰੌਂਠੇ ਦੇ। ਤੁਸੀਂ ਆਟਾ ਲਾ ਦੋ ਥੋੜ੍ਹਾ। ਪਰੌਂਠਾ ਤਾਂ ਵਧੀਆ ਸ਼ੇਪ ਬਣਾਤੀ ਤੂੰ। ਆ ਥੋੜ੍ਹਾ ਜਿਹਾ ਹੋਰ ਵੇਲ ਲਓ, ਵਧੀਆ ਪਰੌਂਠਾ ਬਣ ਗਿਆ ਤੁਹਾਡਾ ਤਾਂ। ਵੇਲ ਲਓ, ਥੋੜ੍ਹਾ ਜਿਹਾ ਹੋਰ ਵੇਲ ਲਓ। ਅੱਜ ਇਹ ਵੀ ਗਰਮੀ 'ਚ ਬੈਠਾ ਮੇਰੇ ਕੋਲ, ਮੰਮੀ ਮੱਝਾਂ ਨਵਾਈ ਜਾਂਦੀ ਹੈ, ਡੈਡੀ ਅਜੇ ਹੈ ਨਹੀਂ, ਤੇ ਕੰਮ ਤਾਂ ਕਰਨੀ ਫਿਰ ਨਾਲ ਨਾਲ ਕੰਮ ਨਿਬੇੜ ਲਈਏ। ਆਟਾ ਨਾ ਪੁੱਤ, ਆਟਾ ਨਹੀਂ ਆਈ ਸਕਦਾ।
ਲਓ ਜੀ, ਆਪਾਂ ਕੰਮ ਕਾਰ ਕਰਕੇ ਤੇ ਖਾ ਪੀ ਕੇ ਤੇ ਫ੍ਰੀ ਹੋ ਗਏ ਸੀ, ਨਹਾ ਧੋ ਕੇ ਆ ਗਏ ਸੀ। ਤੇ ਚਲੋ ਜੀ, ਫਿਰ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ ਪਲੀਜ਼। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਫਿਰ ਨੈਕਸਟ ਵੀਡੀਓ ਦੇ ਨਾਲ।